ਹਾਂਜੀ ਫਾਰਮ ਵੀਰੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ C M T kit ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਸੀ। ਵੈਸੇ ਤਾਂ ਜਿਹੜੇ ਵੱਡੇ ਫਾਰਮਰ ਆ ਬਾਈ, ਉਹ ਚੀਜ਼ ਇਸ ਚੀਜ਼ ਤੋਂ ਅਵੇਅਰ ਹੀ ਹੈ। ਵਿੱਚ ਨਾ ਆਪਣੇ ਜਿਹੜੇ ਨਵੇਂ ਫਾਰਮਰ ਵੀਰ ਹੁਣ ਛੋਟੇ ਲੈਵਲ ਤੇ ਕੰਮ ਕਰਨ ਲੱਗਿਆ, ਉਹਨਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ। C M T ਉਹਨਾਂ ਨੇ ਸੁਣਿਆ ਬਹੁਤ ਹੋਣਾ, ਪਰ ਉਹਨਾਂ ਨੇ ਮੇਰੇ ਹਿਸਾਬ ਨਾਲ ਵੀ ਹਜੇ ਕਲੀਅਰ ਨਹੀਂ ਕੀਤਾ ਹੋਣਾ ਜਾਂ ਟੈਸਟ ਹੀ ਨਹੀਂ ਕੀਤਾ ਹੋਣਾ ਵੀ ਕੀ ਹੁੰਦੀ ਆ। ਉਹ ਵਿਚਾਰੇ ਭੁਲੇਖੇ 'ਚ ਹੀ ਰਹਿੰਦੀ ਆ ਵੀ C M T test ਕੀ ਹੁੰਦਾ ਹੈ। ਤੁਹਾਨੂੰ ਬਾਈ C M T ਬਾਰੇ ਅੱਜ ਦੱਸਣਾ ਸੀ ਕਿ C M T ਜਿਹੜੀ ਕਿੱਟ ਹੈ, ਇਹ California mastitis kit ਆਉਂਦੀ ਹੈਗੀ। ਇਹਦੇ ਨਾਲ ਵੀ ਇਹ ਹੋ ਜਾਂਦਾ ਵੀ ਆਪਣੇ ਕਈ ਵਾਰ ਨਾ ਪਸ਼ੂ ਨੂੰ ਜਦੋਂ mastitis ਆਉਂਦੀ ਆ ਵੀ ਆਪਾਂ ਨੂੰ ਉਹਦੇ 'ਚ ਵੀ ਦੋ ਚਾਰ ਦਿਨ ਪਹਿਲਾਂ ਅਲਰਟ ਹੋ ਜਾਂਦਾ, ਕਿਉਂ ਬਲੱਡ ਦੇ ਵਿੱਚ ਜਿਹੜੇ ਸੈੱਲ ਹੁੰਦੇ ਆ ਸੋਮੈਟਿਕ ਸੈੱਲ, ਉਹ ਵਧਣ ਲੱਗ ਜਾਂਦੇ ਆ। ਤਾਂ ਹੀ ਉਹਦਾ ਨਾਂ ਜਿਹੜਾ ਰੱਖਿਆ C M T somatic cell count ਹੈਗਾ। ਕਾਊਂਟ ਕਰਦੀ ਹੈ ਸੋਮੈਟਿਕ ਸੈੱਲ ਨੂੰ। ਜਦੋਂ ਮੰਨ ਕੇ ਚੱਲੋ ਵੀ ਤੁਹਾਡੇ ਦੋ ਲੱਖ ਤੋਂ ਵੱਧ ਵਧਣ ਲੱਗ ਜਾਂਦੇ ਆ ਸੈੱਲ, ਡੇਢ ਤੋਂ ਦੋ ਦੀ ਵੈਲਿਊ ਜੇ ਹੁੰਦੀ ਹੈ ਇਹਦੀ, ਲੱਖ ਤੋਂ ਦੋ ਲੱਖ ਦੇ ਵਿੱਚ ਵੀ ਰਹਿੰਦੇ ਹੈਗੇ। ਜਦੋਂ ਬੰਦੇ ਇਹ ਤੋਂ ਵਧਣ ਲੱਗ ਜਾਂਦੇ ਆ, ਦੋ ਲੱਖ ਤੋਂ ਪਲੱਸ ਹੋਣ ਲੱਗ ਜਾਂਦੇ ਆ, ਤਾਂ ਉਹ ਹੌਲੀ ਹੌਲੀ ਵਾਧੇ ਵਾਧੇ ਇੱਕ ਦੋ ਦਿਨਾਂ ਦੇ ਵਿੱਚ ਉਹ mastitis ਦਾ ਰੂਪ ਧਾਰਨ ਕਰ ਲੈਂਦੇ ਆ। ਤੇ ਆਪਣੇ ਕੋਲੇ ਅੱਜ ਇੱਕ ਕੇਸ ਆਇਆ ਸੀ ਆਪਣੇ ਵੀ ਘਰੇ। ਆਪਣੇ ਕੋਲੇ ਗਾਂ ਸੀਗੀ ਇੱਕ, ਮਤਲਬ ਵੀ ਉਹ ਪਹਿਲਾਂ ਠੀਕ ਮਿਲਦੀ ਸੀ, ਕੋਈ ਦਿੱਕਤ ਹੀ ਨਹੀਂ ਸੀ, ਪਰ ਹੁਣ ਕੱਲ੍ਹ ਤੋਂ ਨਾ ਉਹ ਥੋੜ੍ਹੀ ਜਿਹੀ ਲੱਤ ਛੱਡ ਚੱਕ ਰਹੀ ਹੈਗੀ, ਵੀ ਜਦੋਂ ਮਸ਼ੀਨ ਲਾਉਣੇ ਜਾਂ ਥਣ ਧੋਣੇ ਹਰਕਤ ਕਰ ਰਹੀ ਹੈ ਪੂਰੀ। ਪਰ ਉਹਦਾ ਹੁਣ ਅਸੀਂ ਦੁੱਧ ਹੁਣ ਵੀ ਚੈੱਕ ਕੀਤਾ, ਕੋਈ ਛਿੱਦੀ ਛਪਟਾ ਵਗੈਰਾ ਹੈ ਨਹੀਂ ਉਹਦੇ ਵਿੱਚ, ਕੁਛ ਨਹੀਂ ਹੈਗਾ। ਪਰ ਅਸੀਂ ਅੱਜ ਦੇਖਿਆ ਵੀ ਥੋੜ੍ਹਾ ਜਿਹਾ ਸਾਨੂੰ ਦੁੱਧ ਵੀ ਉਹਦਾ ਘਟਾ ਲੱਗਿਆ, ਪੀਣ 'ਚ ਵੀ ਕੋਈ ਹਜੇ ਸਵਾਦ ਚੇਂਜ ਨਹੀਂ ਹੋਇਆ। ਪਰ ਅਸੀਂ ਹੁਣ ਅੱਜ C M T ਉਹਦੇ ਕਰਕੇ ਦੇਖਦੇ ਹਾਂ ਵੀ ਉਹਦੇ ਵਿੱਚ ਸੈੱਲਾਂ ਦੇ ਵਿੱਚ ਕੋਈ ਵਾਧਾ ਤਾਂ ਨਹੀਂ ਹੋਇਆ ਜਾਂ ਕਿਵੇਂ ਆ। ਸੋ ਇਹਦੇ ਬਾਰੇ ਤੁਹਾਨੂੰ ਮੈਂ ਥੋੜ੍ਹੀ ਜਾਣਕਾਰੀ ਦੇਣੀ ਸੀ ਵੀ ਆਪਾਂ ਵੀਡੀਓ 'ਚ ਆਮ ਹੀ ਸੁਣਦੇ ਰਹਿੰਦੇ ਹਾਂ C M T, C M T, C M T, ਪਰ ਵਿੱਚ ਆਪਣੇ ਫਾਰਮਰ ਵੀਰਾਂ ਨੂੰ ਨਹੀਂ ਪਤਾ, ਛੋਟੇ ਲੈਵਲ ਦੇ ਆ ਜਿਹੜੇ, ਵੱਡਿਆਂ ਨੂੰ ਤਾਂ ਪਤਾ ਹੀ ਹੈਗਾ ਵੀ ਉਹ ਕਿੱਦਾਂ ਟੈਸਟ ਕਰਨਾ, ਕੀ ਉਹਦੀ ਵਿਧੀ ਹੁੰਦੀ ਹੈ, ਕਿਵੇਂ ਆਪਾਂ ਦੁੱਧ ਲੈਣਾ, ਕਾਹ 'ਚ ਦੁੱਧ ਲੈਣਾ, ਕਿੰਨੀ ਦਵਾਈ ਪਾਉਣੀ ਹੈ। ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਾਂਗੇ। ਹਾਂਜੀ ਬਾਈ, ਜਿਹੜੀ ਕਿੱਟ ਹੈ C M T California mastitis kit ਹੈ, ਉਹ ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਆਉਂਦੀ ਹੈ। ਇਹਦੇ ਵਿੱਚ ਮੈਨੂੰ ਇੱਕ ਤਰ੍ਹਾਂ ਦੇ ਆਹ ਤੁਹਾਨੂੰ ਅੱਡੋ ਅੱਡ ਕੱਪ ਜਿਹੇ ਮਿਲਣਗੇ, ਹਰੇਕ ਥਣ ਦਾ ਅਲੱਗ-ਅਲੱਗ ਇਹਦੇ ਵਿੱਚ ਦੁੱਧ ਪੈਣਾ ਤੇ ਨਾਲ ਬਾਈ ਇਹਦੇ ਦਵਾਈ ਆਉਂਦੀ ਹੈ ਤੁਹਾਨੂੰ। ਇਹ ਇਹ ਦਵਾਈ ਦੇ ਉਸ ਹਿਸਾਬ ਨਾਲ ਡਿੱਪਰ ਲੱਗਿਆ ਹੋਇਆ ਤਾਂ ਉੱਪਰ ਵੀ ਜਿੰਨੀ ਕੁ ਪਾਉਣੀ ਹੈ ਤੁਸੀਂ ਉਸ ਹਿਸਾਬ ਨਾਲ ਪਾ ਸਕਦੇ ਹੋ ਇਹ। ਤੇ ਇਹ ਕੋਈ ਜ਼ਿਆਦਾ ਬਾਹਲੀ ਕੋਸਟ ਵੀ ਨਹੀਂ, ਇਹ ਤਿੰਨ ਸੌ ਦੇ ਲਗਭਗ ਇਹ ਮਿਲ ਜਾਂਦੀ ਹੈ ਆਪਾਂ ਨੂੰ ਵੀ ਪੀਡੀਐਸ ਮਾਰਟ ਤੋਂ, ਜਾਂ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਇਹ ਚੀਜ਼। California mastitis kit ਦੇ ਨਾਂ ਤੇ ਆਉਂਦੀ ਹੈ, ਤੁਸੀਂ ਇਹ ਚੀਜ਼ ਨੋਟ ਕਰ ਲਿਓ, ਆਪਦੀ ਮੰਗਾ ਸਕਦੇ ਹੋ। ਅੱਜ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਦੱਸ ਦਈਏ ਵੀ ਇਹ ਕਿੰਨਾ ਕਿੰਨਾ ਆਪਾਂ ਦੁੱਧ ਲੈਣਾ ਹੁੰਦਾ ਤੇ ਕਿੰਨਾ ਟੈਸਟ ਕਰਨਾ। ਦੇਖੋ ਜਿਵੇਂ ਹੁਣ ਆਪਣੀ ਇਹ ਗਾਂ ਹੈਗੀ, ਇਹ ਇਹ ਵਧੀਆ ਦੁੱਧ ਤੇ ਚੱਲ ਰਹੀ ਸੀ, ਅੱਜ ਇਹਨੇ ਦੋ ਤਿੰਨ ਲੀਟਰ ਦੁੱਧ ਵੀ ਘਟਾਤਾ। ਤੇ ਜਦੋਂ ਹੁਣ ਅਸੀਂ ਅੱਗੇ ਥਣ ਥੁਣ ਧੋਣੇ ਆ, ਕੋਈ ਦਿੱਕਤ ਨਹੀਂ ਕਰਦੀ। ਅੱਜ ਇਹ ਹਰਕਤ 'ਚ ਵੀ ਕਰ ਰਹੀ, ਕੋਈ ਸਵੈਲਿੰਗ ਵਗੈਰਾ ਕੁਛ ਨਹੀਂ ਲੇਵੇ ਤੇ, ਦੇਖੋ ਚਾਰੇ ਪਾਸੇ ਇੱਕੋ ਹੋ ਜਾਏਗਾ। ਸੋ ਇਸ ਲਈ ਅਸੀਂ ਦੇਖਿਆ ਵੀ ਇਹਦਾ ਹੁਣ ਆਪਾਂ ਦੁੱਧ ਦੇਖਦੇ ਹਾਂ। ਦੇਖੋ ਪਹਿਲਾਂ ਇਹ ਬਿਲਕੁਲ ਵੀ ਨਹੀਂ ਇਹ ਇੱਦਾਂ ਲੱਤ ਲੁੱਤ ਚੱਕਦੀ ਸੀ, ਅੱਜ ਇਹ ਹਰਕਤ 'ਚ ਆ ਥੋੜ੍ਹੀ ਥੋੜ੍ਹੀ।
ਇਸ ਤਰ੍ਹਾਂ ਬਾਈ ਆਪਾਂ ਇੱਕ ਇੱਕ ਦੋ ਦੋ ਧਾਰਾਂ ਲੈਣੀਆਂ ਨੇ। ਥੋੜ੍ਹੀ ਜਿਹੀ ਅੱਜ ਇਹ ਦਿੱਕਤ ਕਰ ਰਹੀ ਆ, ਹੋ ਸਕਦਾ ਇਹ ਦੁੱਧ ਕਢਾਉਣ 'ਚ ਵੀ ਪ੍ਰੋਬਲਮ 'ਚ ਆ ਗਈ। ਲੇਵੇ ਨੂੰ ਨਾ ਸਾਫ਼ ਸੂਫ ਕਰ ਲਿਆ ਕਰੋ ਚੰਗੀ ਤਰ੍ਹਾਂ, ਕਈ ਵਾਰ ਰੇਤਾ ਰਾਵਾ ਰਹਿ ਜਾਂਦਾ ਥੱਲੇ। ਲਓ ਇਸ ਤਰ੍ਹਾਂ ਬਾਈ ਹੁਣ ਆਪਾਂ ਗਾਂ ਦਾ ਨਾ ਚਾਰੇ ਥਣਾਂ ਦਾ, ਜਿਵੇਂ ਦੇਖੋ ਇਹ 'ਚ ਜਿਹੜੇ ਪਾਸੇ ਆਪਾਂ ਬਹਿੰਦੇ ਹੁੰਦੇ ਆ ਬੀ ਸੀ ਡੀ, ਆਪਾਂ ਚਾਰੇ ਥਣਾਂ ਦਾ ਦੁੱਧ ਲੈ ਲਿਆ ਤੇ ਮੰਨ ਕੇ ਚੱਲੋ ਇੱਕ ਇੱਕ ਦੋ ਦੋ ਧਾਰਾਂ ਆਪਾਂ ਇਹਦੀਆਂ ਦੁੱਧ ਦੀਆਂ ਲੈਣੀਆਂ ਇਹਦੇ ਵਿੱਚ। ਇਸੇ ਤਰ੍ਹਾਂ ਬਾਈ ਬਸ ਤੁਸੀਂ ਦੁੱਧ ਲੈ ਕੇ ਇਹ ਦਵਾਈ ਬਸ ਦੁੱਧ ਦੇ ਹਿਸਾਬ ਨਾਲ ਜਿੰਨੀ ਜਿੰਨੀ ਕੁ ਤੁਹਾਡੇ ਕੋਲੇ ਮੰਨੋ ਦੁੱਧ ਦੀ ਮਿਕਦਾਰ ਜੀ ਹੁੰਦੀ ਆ, ਉਦੋਂ ਬਸ ਹਿਸਾਬ ਜਿਹੇ ਨਾਲ ਹਾਫ ਹਾਫ ਕੁ ਪਾ ਲੈਣੀ ਇਹ। ਉਦੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਨਾਲੇ ਦਵਾਈ ਵੀ ਘੁਲ ਜੇ ਮਾਰ ਕੇ ਇਸ ਤਰ੍ਹਾਂ। ਦੇਖੋ ਜੇ ਤੁਹਾਡੇ ਹੁਣ ਤੁਹਾਨੂੰ ਇਹ ਚੀਜ਼ ਦਿਖ ਰਹੀ ਹੋਵੇ ਬਾਈ, ਦੇਖੋ ਇਹਦੇ ਤਾਂ ਆਪਾਂ ਨੂੰ ਆਹ ਥਣ ਦੇਖੋ ਇਹਦਾ ਜਮਾ ਕਲੀਅਰ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ। ਦੇਖੋ ਆਹ ਥਣ 'ਚ ਵੀ ਥੋੜ੍ਹੀ ਸਮੱਸਿਆ ਦਿਖਾ ਰਹੀ ਹੈ, ਇਹ 'ਚ ਵੀ ਹੈ, ਇਹ 'ਚ ਵੀ ਹੈ। ਆਹ ਦੇਖੋ ਬਾਈ ਆਪਾਂ ਹੁਣ ਇਹ 'ਚ ਚਾਰੇ ਥਣਾਂ ਦਾ ਦੁੱਧ ਲੈ ਕੇ ਨਾ, ਮੰਨੋ ਆਪਾਂ ਉਹਨਾਂ ਉਹਨਾਂ ਦੋ ਦੋ ਤਿੰਨ ਤਿੰਨ ਧਾਰਾਂ ਦੁੱਧ ਦੀਆਂ ਲੈਤੀਆਂ ਸੀ, ਉਨੀ ਕੁ ਆਪਾਂ ਦਵਾਈ ਪਾਈ ਇਹਦੇ ਵਿੱਚ। ਆਹ ਦੇਖੋ ਤੁਸੀਂ ਜਿਹੜਾ ਏ ਬੀ ਸੀ ਤੇ ਇਹ ਥਣਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਫਰਕ ਦੇਖ ਰਹੇ ਹੋਵੋਗੇ, ਇਹ 'ਚ ਪ੍ਰੋਪਰ ਦਵਾਈ ਵੀ ਨਹੀਂ ਘੁਲੀ, ਦੇਖੋ ਉਵੇਂ ਸ਼ਾਈਨਿੰਗ ਜਿਹੀ ਦੇ ਰਹੀ ਹੈ ਆਪਦੀ ਉਹ। ਤੇ ਆਹ ਜਿਹੜਾ ਥਣ ਇਹ ਕਲੀਅਰ ਹੈ ਬਿਲਕੁਲ, ਦੇਖੋ ਇਹ 'ਚ ਕੁਛ ਨਹੀਂ ਆ ਰਿਹਾ। ਤੇ ਆਹ ਦੇਖੋ ਤੁਸੀਂ ਹੁਣ ਦੇਖੋ ਇਸ ਤਰ੍ਹਾਂ ਨਾ ਲਾਰਾਂ ਜਿਹੀਆਂ ਬਣ ਜਾਂਦੀਆਂ ਹੁੰਦੀਆਂ, ਲਾਰਾਂ ਜਿਹੀਆਂ ਦੇਖੋ। ਤਾਂ ਤੁਸੀਂ ਟੈਸਟ ਕਰੋਗੇ ਤੁਹਾਨੂੰ ਅਗਲੇ ਕਲੀਅਰ ਹੋ ਜੂਗੀ। ਜੇ ਤੁਸੀਂ ਆਪਣੇ ਹੱਥੀਂ ਕਰੋਗੇ ਨਾ ਪ੍ਰੈਕਟੀਕਲ ਇਹ ਚੀਜ਼ ਦਾ, ਤਾਂ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ 'ਚ ਪਤਾ ਲੱਗੂ। ਦੇਖੋ ਦੇਖੋ, ਲਾਰ ਬਣਦੀ ਹੈ। ਹੁਣ ਜਦੋਂ ਆਪਾਂ ਆਹ ਦੁੱਧ ਹੀ ਬਣਾਵਾਂਗੇ, ਇਹ 'ਚ ਕੋਈ ਲਾਰ ਨਹੀਂ ਬਾਈ, ਦੇਖੋ ਇਹ ਨੋਰਮਲ ਦੁੱਧ ਆ। ਬਾਕੀ ਆ ਤੁਸੀਂ ਦੇਖ ਲਓ, ਤੁਹਾਨੂੰ ਹੋ ਸਕਦਾ ਜੀ ਕੈਮਰੇ 'ਚ ਕਲੀਅਰ ਹੋ ਜੇ ਗੱਲ ਇਹ, ਤਾਂ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਵਾਲੇ ਬੋਲੀ।
ਦੇ ਵਿੱਚ ਜਿਹੜਾ ਆਪਣਾ ਪਹਿਲਾ ਥਣ ਜੀ ਬੈਠਣ ਵਾਲੇ ਪਾਸੇ ਹੁੰਦਾ, ਉਹ 'ਚ ਦਿੱਕਤ ਆ ਰਹੀ ਹੈ। ਦੇਖੋ ਲਾਰਾਂ ਜਿਹੀਆਂ ਬਣ ਗਈਆਂ। ਦੇਖੋ ਆਹ ਚੀਜ਼ ਤੁਹਾਨੂੰ ਮੈਂ ਕਲੀਅਰ ਕਰਤਾ ਸੀ ਵੀ ਤੁਸੀਂ ਕਹੋਗੇ ਵੀ ਪਤਾ ਕਿਵੇਂ ਲੱਗੂ। ਆਹ ਦੇਖੋ, ਇਹ ਚੀਜ਼ 'ਚ ਲਾਰ ਬਣਦੀ ਹੈ ਨਾ, ਆਹ ਚੀਜ਼ ਦੇਖੋ, ਇਹ 'ਚ ਨਹੀਂ ਬਣਦੀ ਇਹ ਚੀਜ਼। ਦੇਖੋ ਤੁਸੀਂ, ਇਹ ਚੀਜ਼ ਸਭ ਤੋਂ ਬਾਈ ਸੌਖਾ mastitis ਦਾ ਜਿਹੜਾ ਆਪਾਂ ਪਤਾ ਕਰਨਾ ਵੀ ਹੈਗੀ ਹੈ ਜਾਂ ਨਹੀਂ ਹੈਗੀ, ਸਭ ਤੋਂ ਵਧੀਆ ਤਰੀਕਾ। ਇਹਦੇ ਵਿੱਚ ਆਪਾਂ ਨੂੰ ਪਹਿਲਾਂ ਅਲਰਟ ਹੋ ਜਾਊਗਾ ਵੀ ਇਹ ਪ੍ਰੋਬਲਮ ਆ ਰਹੀ ਹੈ। ਦੇਖੋ ਇਸ ਤਰ੍ਹਾਂ ਤੁਸੀਂ ਵੀ ਜੇ ਤੁਹਾਡੇ ਵੀ ਕੋਈ ਫਾਰਮ 'ਤੇ ਜਾਂ ਆਪਣੇ ਐਨੀਮਲ ਨੂੰ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ 'ਚ ਰਹਿੰਦਾ ਵੀ ਦੁੱਧ ਵੀ ਨਹੀਂ ਵੱਧ ਰਿਹਾ, ਪਸ਼ੂ ਖੜ੍ਹਾ ਜਾਂ ਉੱਥੇ, ਤਾਂ ਤੁਸੀਂ ਇਹ ਚੀਜ਼ ਕਰ ਲਓ, ਤਾਂ ਤੁਸੀਂ ਉਸ ਹਿਸਾਬ ਨਾਲ ਇਹਦਾ ਟਰੀਟਮੈਂਟ ਦੇ ਸਕਦੇ ਹੋ ਅੱਗੇ। ਸੋ।
ਜੇਕਰ ਸਾਡੇ ਦੁਆਰਾ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ।